ਹਾਂ ਮਾਤਾ, ਬੈਠੀ ਆ?
ਆਹੋ, ਮੈਂ ਤਾਂ ਲੰਮੀ ਪਈ ਸੀਗੀ।
ਹਾਂ।
ਤੇ ਉਹ ਵੱਡੀ ਆਈ ਇੱਥੇ।
ਆ ਦੱਸਣ ਡਈ ਮੈਨੂੰ ਗੋਪੀ।
ਆਹੋ, ਤੇ ਉਹ ਤੇ ਬੋਲਣ ਡਿਆ ਵੀ ਆਂਦੀ ਉਹ ਸਵੇਰ ਦਾ ਪਾਣੀ ਬੰਨਣ ਡਿਆ ਵਾ ਗੁਰਸਾਹਿਬ।
ਆ ਪਾਣੀ ਬੰਨਣ ਡਿਆ, ਪਾਣੀ ਬੰਬੀ ਚੱਲਣ ਡਈ ਆ, ਐ ਦੀ ਕਹੀ ਫੜ ਤੇ ਉੱਤੋਂ ਦੀ ਮੋੜਾ ਮਾਰ ਕੇ ਆ ਜਾਂਦਾ ਹੀ, ਬਸ ਇਹੋ ਕੋਈ।
ਤੇ ਸਵੇਰ ਦਾ ਖੱਪਣ ਡਿਆ ਵਾ ਤੇ ਹੁਣ ਉਹਨੇ ਆਖਿਆ ਜੋਧੇ ਨੂੰ ਵੀ ਰੂੜੀ ਲੈ ਆ। ਤੇ ਤੂੰ ਪੁੱਤ ਜੇ ਤੈਨੂੰ ਆਖਿਆ ਸੀ ਤੇ ਤੂੰ ਲੈ ਉਹਨੂੰ।
ਉਹ ਕਾਹਲਾ ਬੜਾ ਪੈਂਦਾ ਵਾ, ਆਖਿਆ ਤਾਂ ਹੈਗਾ ਮੈਨੂੰ, ਮੈਂ ਗਿਆ ਸੀ ਹਰਚੋਵਾਲ ਨੂੰ ਆਪੇ, ਹੁਣ ਮੈਂ ਕਿਹਾ ਆਪੇ ਲੈ ਆ ਤੂੰ ਤੇ ਲੈ ਹੁਣ।
ਤੂੰ ਵੀ ਪੁੱਤ ਕੰਮ ਕਰਿਆ ਕਰ, ਮੈਂ ਤੇਰੇ ਵੱਲ ਵੇਹਨੀ ਆ।
ਤੇ ਕਰਦਾ ਹੀ ਆ ਮੈਂ, ਮੇਰਾ ਕੰਮ ਨਹੀਂ, ਮੈਂ ਸਾਰਾ ਸਵੇਰ ਦਾ ਕੰਮ ਕਰਕੇ ਜਾਂਦਾ।
ਕਰਕੇ ਤੇ ਜਾਨਾ, ਤੇ ਉਹ ਜਿਹੜੀ ਆ ਉਹ ਇੱਥੇ ਆਣ ਕੇ ਮੈਨੂੰ ਆਣ ਕੇ ਅੱਡ ਕਰ ਦੋ, ਸਾਨੂੰ ਅੱਡ ਕਰ ਦੋ।
ਤੇ ਕਰਦੇ ਅੱਡ ਮਾਤਾ, ਕਰਦੇ ਅੱਡ, ਜੇ ਬਹੁਤੀ ਚਾਹੁੰਦੀ ਆ ਤੇ ਕਰਦੇ।
ਕਿਤਰਾ ਪੁੱਤ ਤੈਨੂੰ ਮੈਂ ਅੱਡ ਕਰਦਾ? ਆ ਜਿਹੜਾ ਇੰਨਾ ਕਰਜ਼ਾ ਚੁੱਕਿਆ ਵਾ, ਇਹ ਕਿੱਦਾਂ ਲਾਹੁਣਾ ਵਾ?
ਹੋ ਜਾਣਾ ਮਾਫ, ਹੋ ਜਾਣਾ, ਕੀ ਪਤਾ ਸਰਕਾਰ ਮਾਫ ਕਰ ਦੇ।
ਉਹ ਤੇ ਕੋਈ ਅਜੇ ਕੋਈ ਸਮੇਂ ਦੀ ਗੱਲ ਵਾ, ਤੂੰ ਕੰਮ ਕਰਿਆ ਕਰ। ਜੇ ਤੂੰ ਅੱਡ ਹੋ ਗਿਆ ਤੇ ਪੁੱਤ ਤੂੰ ਤੇ ਕਿਤਰਾ ਕਰਜ਼ਾ ਲਾਹਵੇਂਗਾ ਕੱਲਾ?
ਆਪੇ ਲੱਥਦਾ ਰਹੂਗਾ ਕਿ ਫੇਰ ਕੀ ਆ।
ਆਪੇ ਕੀ ਲੱਥਣਾ ਵਾ, ਤੂੰ ਕੰਮ ਕਰਿਆ ਕਰ। ਮੈਨੂੰ ਤੇਰਾ ਵੀ ਬਥੇਰਾ ਦੁੱਖ ਵਾ। ਤੇ ਤੂੰ ਵੜ ਕੇ ਸਰਦਾਰ ਤੇ ਬਾਹਰ ਨਾ ਸੀ ਨਿਕਲ ਜਿਆ ਕਰ।
ਹੁਣ ਮੈਂ ਬਾਹਰ ਤੇ ਜਾਣਾ ਹੀ, ਜਦੋਂ ਮੁੰਡਿਆਂ ਨਾਲ ਯਾਰੀ ਦੋਸਤੀ ਮੇਰੀ ਹੈਗੀ ਤੇ ਮੈਂ ਜਾਣਾ ਹੀ ਆ।
ਹੈਗੀ ਤੇ ਚਲੋ ਮੰਨਿਆ, ਯਾਰੀ ਦੋਸਤੀ ਤੇ ਹੈਗੀ ਆ, ਪਰ ਯਾਰੀ ਦੋਸਤੀ ਵੀ ਹੁੰਦੀ ਆ, ਕੰਮ ਵੀ ਕਰਦਾ ਹੁੰਦਾ ਵਾ, ਤੇ ਕੰਮ ਕਰਿਆ ਕਰ।
ਉਹ ਮੇਰਾ ਕੰਮ ਦਿਖਦਾ ਹੀ ਨਹੀਂ ਇਹਨਾਂ ਨੂੰ, ਸਾਰਾ ਕੰਮ ਕਰਦਾ ਮੈਂ।
ਉਹ ਵਾ ਘਰ ਦੀ ਤੇਰੀ ਤੇ ਉਹ ਆਂਦੀ ਆ ਮੈਂ ਚੌਂਕੇ ਵਿੱਚ ਡਈ ਰਹਿਨੀ ਆ। ਉਹ ਵਾ ਤੇ ਉਹ ਆਣ ਕੇ ਮੈਨੂੰ ਆਂਦੀ ਆ ਕਰਦੇ ਆ ਕੁਛ ਨਹੀਂ ਦੋਵੇਂ ਜੀ।
ਪਤਾ ਨਹੀਂ ਵੀ ਸਾਰਾ ਉਹੀ ਕਰਦੇ ਆ ਹੁਣ। ਜਦੋਂ ਅਸੀਂ ਕੰਮ ਕਰਾਂਗੇ ਨਾ, ਫਿਰ ਲਿਖ ਕੇ ਦੇ ਦਿਆ ਕਰਾਂਗੇ ਕਾਪੀ ਤੇ ਵੀ ਆਹ ਕੰਮ ਕਰਤਾ ਹੀ ਅਸੀਂ, ਫੇਰ ਪਤਾ ਲੱਗਣਾ ਹੀ।
ਤੇਰਾ ਵੀ ਪੁੱਤ ਮੈਨੂੰ ਦੁੱਖ ਆਉਂਦਾ, ਉਹਦਾ ਵੀ ਆਉਂਦਾ ਵਾ। ਵੀ ਕਦੀ ਉਹ ਆਂਦੀ ਮੇਰਾ ਮੁੰਡਾ ਜਵਾਨ ਹੋਇਆ, ਅਸੀਂ ਉਹਨੂੰ ਉਹ ਕਰਨਾ, ਅਸੀਂ ਆਹ ਕਰਨਾ, ਅਸੀਂ ਬਾਹਰ
ਤੇ ਮੁੰਡਾ ਓਪਰਾ ਥੋੜੀ ਆ, ਸਾਡਾ ਨਹੀਂ ਕੁਛ ਲੱਗਦਾ ਉਹ?
ਪਰ ਉਹ ਨਹੀਂ ਨਾ ਸਮਝਦੇ।
ਹਾਂ।
ਉਹ ਨਹੀਂ, ਭਰਜਾਈ ਤੇਰੀ ਨਹੀਂ ਸਮਝਦੀ।
ਜੇ ਕਹਿੰਦੇ ਆ ਤੇ ਕਰਦੇ ਅੱਡ। ਹਾਂ।
ਅੱਡ ਕਰਦੇ। ਅਜੇ ਨਹੀਂ ਮੈਂ ਅੱਡ ਕਰਨਾ, ਕਰਜ਼ਾ ਹੌਲਾ ਹੋਊਗਾ ਤੇ ਫੇਰ ਕਰੂੰਗੀ। ਅੱਡ ਕਰਦੇ। ਇਹਨਾਂ ਕਿਸ ਤਰ੍ਹਾਂ ਆ ਕਿ ਉਹ ਗੱਲ ਫੜੀ, ਸਾਨੂੰ ਅੱਡ ਕਰਦੇ, ਉਹ ਵੀ ਆਂਦੇ ਅੱਡ ਕਰਦੇ, ਕਿੱਦਾਂ ਤੁਹਾਨੂੰ ਮੈਂ ਅੱਡ ਕਰਦਾ? ਆੜਾ ਕਰਜ਼ਾ ਮੈਨੂੰ ਦਿਖਣ ਡਿਆ ਵਾ, ਇਹ ਸਾਂਝਿਆ ਲੱਥ ਜਾਣਾ ਵਾ, ਉਸ ਤਰ੍ਹਾਂ ਨਹੀਂ ਲੱਥਣਾ।
ਨਾ ਕਿਸੇ ਨੂੰ ਦੱਸਦਾ ਨਾ ਪੁੱਛਦਾ, ਜਾ ਕੇ ਆਪੇ ਲੈ ਆਉਂਦਾ। ਬੰਦਾ ਦੱਸੇ ਤੇ ਸਹੀ ਵੀ ਕਿੱਥੇ ਵਰਤਣੇ, ਕਿੱਥੇ ਨਹੀਂ ਵਰਤਣੇ। ਚਿੰਤਾ ਫਿਕਰ ਵਾਧੂ ਦਾ ਪਾਈ।
ਪੱਖਾ ਹੀ ਨਹੀਂ ਬੰਦ ਕੀਤਾ ਇਹਨਾਂ ਨੇ।
ਕਰਦਾ।
ਇੱਧਰ ਆਣ ਕੇ ਬਹਿ ਗਏ ਆ।
ਕੀ ਬਹਿਣਾ ਤੇ ਕੀ ਕਰਨਾ।
ਹਾਂ।
ਉਹ ਮੈਂ ਤੇ ਰਾਤ ਦਾ ਹੀ ਨਹੀਂ ਦੱਸਿਆ ਤੁਹਾਨੂੰ ਗੱਲ ਦਾ।
ਕੀ ਹੋਇਆ ਵਾ? ਪਰਾਂ ਨੂੰ ਹੋ ਜਾ ਇੱਧਰ ਨੂੰ।
ਤੇ ਮੇਰਾ ਹੁਣ ਮਨ ਇਹ ਵੀ ਭਰਿਆ ਪੀਤਾ ਪੂਰਾ ਆ ਕੇ।
ਭਰਿਆ ਪੀਤਾ?
ਵਾਹ ਹੋ ਗਏ।
ਕਿਉਂ?
ਉਹ ਖਾਦ ਲੈਣ ਗਿਆ ਸੀ ਮੈਂ ਆੜਤੀਏ ਕੋ ਜਿਹੜੀ।
ਆ ਤੇ ਲੈਣ ਦੀ ਚੰਗਾ ਆ।
ਉਹ ਤੇ ਲੈਣ ਦੀ ਆ। ਆਂਦਾ ਜੋਧੇ ਦੇ ਪੈਸੇ ਖੜੇ ਆ।
ਹੈਂ?
15,000 ਰੁਪਇਆ ਲੈ ਗਿਆ।
ਹਾਏ ਰੱਬਾ, ਇੰਨੇ 15,000 ਕੀ ਕਰਨਾ ਸੀ? ਸਾਰਾ ਖਰਚਾ ਤੇ ਘਰੋਂ ਹੋਣ ਡਿਆ ਵਾ।
ਮੈਂ ਉੱਥੇ ਸ਼ਰਮਿੰਦਾ ਹੋ ਗਿਆ। ਮੈਂ ਕਿਹਾ ਸਾਡਾ ਮੁੰਡਾ ਨਹੀਂ ਇਦਾਂ ਦਾ ਵੀ ਸਾਡੇ ਪੁੱਛੇ ਤੋਂ ਬਗੈਰ ਕੋਈ ਪੈਸਾ ਆਣ ਕੇ ਲੈ ਜੇ।
ਆਹੋ।
ਆਂਦਾ ਉਹਨੇ ਸੈਨ ਵਿਖਾ ਲਿਆਂਦਾ ਵੇ ਸੈਨ।
ਹਾਂ ਹਾਏ, ਇਹ ਤਾਂ
ਤੇ ਮੈਂ ਉੱਥੇ ਝੂਠਾ ਪੈ ਗਿਆ। ਤੇ ਮੈਂ ਕਿਹਾ ਹੁਣ ਮੈਂ ਤਾਂ ਤੇਰੇ ਕੋਲ ਗੱਲ ਕੀਤੀ ਆ ਵੀ ਤੇਰੇ ਕੋਲ ਤੇ ਉਹਨੇ ਗੱਲ ਨਹੀਂ ਕਰਨੀ ਨਹੀਂ, ਵੀ ਮਾਤਾ ਨੂੰ ਪੁੱਛ ਵੀ ਮਾਤਾ ਤੇਰੇ ਕੋਲ ਗੱਲ ਕੀਤੀ ਵੀ ਮੈਂ ਪੈਸੇ ਲੈ ਕੇ ਆਇਆ ਆੜਤੀ ਹੈ।
ਮਾਤਾ ਵਿਚਾਰੀ ਵੀ ਫਸ ਗਈ ਆ। ਮਾਤਾ ਕੀ ਕਹੂਗੀ ਹੁਣ? ਇਹ ਮੰਨਦਾ ਹੀ ਨਹੀਂ ਕਿਸੇ ਦੀ ਗੱਲ, ਇਹ ਜਿੱਧਰ ਨੂੰ ਜੀ ਕਰਦਾ ਉਧਰ ਨੂੰ ਤੁਰਿਆ ਫਿਰਦਾ ਵਾ।
ਮਾਤਾ ਨੂੰ ਦੱਸੇਂਗੀ ਤੇ ਉਹਦੇ ਵੀ ਕੰਨ ਖੁੱਲਣਗੇ। ਕੱਲ ਨੂੰ ਇਹ ਪੁੱਠਿਆਂ ਕੰਮਾਂ 'ਚ ਪੈ ਗਿਆ ਨਾ ਤੇ ਮੁੜ ਕੇ ਸਾਨੂੰ ਨਾ ਕਿਤੇ ਮਾਤਾ ਆਖੇ ਵੀ ਤੁਸੀਂ ਨਾਲ ਬਾਹਰ ਤਾਂ ਤੁਰਿਆ ਫਿਰਦਾ ਵਾ, ਤੈਨੂੰ ਕਿਉਂ ਨਹੀਂ ਪਤਾ ਲੱਗਾ, ਤੂੰ ਵੱਡਾ ਭਰਾ ਸੀ ਇਹਦਾ, ਇਹਦਾ ਖਿਆਲ ਕਿਉਂ ਨਹੀਂ ਰੱਖਦਾ।
ਵਾਕਿਆ ਮੇਰੀ ਗੱਲ ਸੁਣੋ, ਇਹਦੇ ਗੀਹੇ 'ਚ ਪੈਸੇ ਹੈਗੇ ਹੀ ਆ ਤੇ ਮੋਟਰਸਾਈਕਲ ਲੈ ਕੇ ਤੁਰ ਪੈਂਦਾ ਵਾ।
ਪਤਾ ਨਹੀਂ ਕੀ ਇਹਦਾ ਕਾਰੋਬਾਰ ਆ, ਰੋਜ਼ ਹੀ ਜੈਂਟਲਮੈਨ ਬਣ ਕੇ ਤੁਰ ਪੈਂਦਾ।
ਹੁਣ ਮੈਂ ਕੀ ਆਖਾਂ, ਮੈਂ ਤਾਂ ਕੱਲ ਵੀ ਬੜਾ ਸਿਰ ਖਪਾਇਆ ਸੀ, ਪੱਠੇ ਪਾ ਲਾ ਪੱਠੇ ਪਾ ਲਾ, ਤੇ ਨਹੀਂ ਪਾਉਂਦਾ। ਮੈਂ ਕੀ ਕਰਾਂ ਹੁਣ? ਤੁਸੀਂ ਹੁਣ ਉਹਨੂੰ ਕਹਿ ਆਉਣਾ ਸੀਗਾ ਵੀ ਅੱਜ ਤੇ ਭਰਾਵਾ ਪੈਸੇ ਦੇਤੇ ਆ ਤੇ ਗਾਂਹ ਤੋਂ ਪੈਸੇ ਨਾ ਦਵੀਂ ਉਹਨੂੰ, ਏਦਾਂ ਕਿਹਾ ਕਿ ਨਹੀਂ ਕਿਹਾ?
ਉਹਨੂੰ ਮੈਂ ਕੀ ਆਖਣਾ ਸੀ, ਇੰਨੀ ਗੱਲ ਮੈਂ ਨਹੀਂ ਉਹ ਫਿਰ ਆਖੀ। ਮੈਂ ਕਿਹਾ ਉਹਨੇ ਕਹਿਣਾ ਵੀ ਖਰਿਆ ਕਿਉਂ ਨਹੀਂ ਆਂਦਾ, ਕਿਉਂ ਆਂਦਾ ਇੰਨੀ ਗੱਲ ਵੀ ਉਹਨੂੰ ਨਾ ਪੈਸੇ ਦਵੀ, ਕੀ ਗੱਲ ਵਾ, ਫਿਰ ਸਾਡੇ ਘਰ ਦਾ ਪਾਜ ਨਿਕਲੂਗਾ।
ਤੇ ਮਾਤਾ ਪਤਾ ਕੀ ਆਂਦੀ ਆ? ਆਂਦੀ ਪਹਿਲਾਂ ਤੇਰੇ ਪਿਓ ਨੇ ਛਿੰਦਾ ਰੱਖ ਲਿਆ ਤੇ ਹੁਣ ਆਂਦੀ ਗੁਰਸਾਹਿਬ ਨੇ ਛਿੰਦਾ ਰੱਖ ਲਿਆ ਵਾ। ਤੇ ਮੈਂ ਛਿੰਦਾ ਕਿੱਥੇ ਰੱਖਿਆ? ਉਹਦਾ ਸਿਰ ਖਪਾਉਂਦਾ ਕਹਿਰਾਂ ਦਾ ਉਹਦੇ ਨਾਲ।
ਛਿੰਦਾ ਰੱਖਿਆ, ਛਿੰਦਾ ਰੱਖਿਆ। ਹੁਣ ਮੈਂ ਨਹੀਂ ਉਹ ਗੱਲ ਕਰਨੀ ਮਾਤਾ ਨਾਲ, ਫਿਰ ਉਹਨੇ ਮੇਰੇ ਕਹਿਣਾ ਵਾ ਵੀ ਇਹਨੂੰ ਤੂੰ ਆਨਾ ਵਾ, ਹੁਣ ਤੂੰ ਉਹਨੂੰ ਗੱਲ ਕਰ ਲਈ ਮਾਤਾ ਨਾਲ।
ਜੇ ਛਿੰਦੇ ਰੱਖੇ ਹੋਣ। ਨਹੀਂ ਨਹੀਂ, ਜੇ ਭੈਣ ਭਰਾ ਛਿੰਦਾ ਰੱਖਿਆ ਵਾ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਉਹ ਵੱਖੀ ਤੇ ਹੀ ਸੰਨ ਲਾ ਛੱਡੇ।
ਤੇ ਮੇਰੇ ਵੱਲ ਵੀ ਵੇਖੇ ਨਾ ਵੀ ਲੈ ਵੀ ਉਹ ਕੋਈ ਕੰਮ ਨਹੀਂ ਹੁੰਦਾ, ਚੱਲ ਮੈਂ ਕਰਾਵਾਂ ਨਾਲ। ਉਹ ਗੱਲ ਤੇ ਫਿਰ ਸਿਆਣੇ ਦੀ ਆ ਗਈ ਵੀ ਜੋ ਤਨ ਲੱਗੀਆਂ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਮੇਰੇ ਵੱਲ ਤੇ ਕਿਸੇ ਨੇ ਵੇਖਣਾ ਹੀ ਨਹੀਂ।
ਇਸ ਹਿਸਾਬ ਨਾਲ ਕਰਜ਼ਾ ਕਿੱਦਾਂ ਲੱਥਣਾ ਵਾ?
ਲੱਥਣਾ ਖੇਰੇ ਸਵਾਹ ਲੱਥਣਾ।
ਤੁਸੀਂ ਲੈ ਆਂਦੇ ਤੇ ਘਰ ਖਰਚੀ ਜਾਣੇ ਆ, ਉਹਨੇ ਲਿਆ ਲਿਆ ਕੇ ਬਾਹਰ ਡਾਈ ਜਾਣੇ ਆ, ਤੇ ਇਹ ਕਰਜ਼ਾ ਕਿੱਦਾਂ ਹੱਲ ਹੋਣਾ ਵਾ?
ਹਾਂ, ਜਿੱਦਾਂ ਉਹ ਤੇ ਵੇਖੀ ਜਾਊਗੀ ਫਿਰ। ਹੁਣ ਕੀ ਕਰਾਂ ਮੈਂ, ਮੈਂ ਕੀ ਕਰਾਂ?
ਤੇ ਫਿਰ ਮੈਂ ਕਹਿ ਦੇਣਾ ਮਾਤਾ ਨੂੰ ਕਿ ਮਾਤਾ ਸਾਨੂੰ ਵੱਖਰੇ ਕਰ ਦੇ ਤੂੰ, ਅਸੀਂ ਨਹੀਂ ਉਹਨਾਂ ਦੇ ਨਾਲ ਰਹਿਣਾ ਫਿਰ।
ਆਹੋ ਕਰਦੇ ਉਹਨੂੰ ਕਹਿ ਕਰਦੇ।
ਬੁੱਢੀ ਤੇ ਉਹ ਆਂਦੀ ਮੈਂ ਕੰਮ ਕਰ ਕਰ ਮਰ ਚੱਲੀ, ਮੈਂ ਤੇ ਆਪ ਨੀ ਤੁਹਾਨੂੰ ਕੋਈ ਗੱਲ ਦੱਸੀ ਕੱਲ ਦੀ ਵੀ ਕੀ ਆਂਦੀ ਤੇ ਕੀ ਨਹੀਂ ਆਂਦੀ।
ਮੈਨੂੰ ਦੱਸੀ ਵੀ ਨਾ, ਮੈਨੂੰ ਅੱਗੇ ਬੜੀ ਟੈਨਸ਼ਨ ਹੀ ਓ, ਮੈਨੂੰ ਹੋਰ ਨਾ ਟੈਨਸ਼ਨ ਪਾਵੀਂ ਚੰਗਾ। ਮੈਨੂੰ ਤਾਂ ਉਹ 15,000 ਹੀ ਨਹੀਂ ਭੁੱਲਣ ਡਿਆ, ਕਿੱਥੋਂ ਘਾਪੇ ਮਿਟਣਗੇ।
ਬਚਦਾ ਕੋ ਫਸਲ ਚੋਂ? ਕੋ ਆੜਤੀਏ ਦੇ ਦੇ ਦਿੰਦੇ ਆ ਜਿਹੜੇ ਚੁੱਕੀ ਚੁਕਾ ਕੇ ਰੂੜੀਆਂ ਲੈਣ ਦੀਆਂ, ਪੈਸੇ ਇਦਾਂ ਲੈਣ ਦੇ, ਤੇ ਕੋ ਆਹ ਕਰਜ਼ਾ ਲਾਹ ਦਈਦਾ ਬੈਂਕ ਦਾ।
ਮੇਰੀ ਗੱਲ ਸੁਣੋ, ਮੈਂ ਮਾਤਾ ਨੂੰ ਜਦੋਂ ਕਹਿਣਾ ਤੇ ਮਾਤਾ ਨੇ ਵੀ ਉਹਨੂੰ ਹੀ ਪੁੱਛਣਾ ਵਾ, ਤੇ ਤੁਸੀਂ ਸਿੱਧਾ ਜੋਦੇ ਨੂੰ ਪੁੱਛੋ ਹਾਂ, ਨਾਲੇ ਉਹਨੂੰ ਪਤਾ ਹੋਵੇ ਕਿ ਮੇਰੇ ਭਰਾ ਨੇ ਮੈਨੂੰ ਪੁੱਛਿਆ ਵਾ, ਤੇ ਨਾਲੇ ਫਿਰ ਬੇਸ਼ੱਕ ਲਾ ਦੇ ਦੋ ਚਾਰ, ਉਹਦੇ ਕੋਲ ਨਹੀਂ ਹੋਣ ਲੱਗਾ।
ਲਾਉਣ ਲਾਣ ਵਾਲੀ ਗੱਲ ਨਹੀਂ ਮੈਂ ਕਰਨੀ, ਤੂੰ ਮਾਤਾ ਨੂੰ ਦੱਸ ਤੇ ਮਾਤਾ ਆਪੇ ਪੁੱਛੇ ਭਲਾ ਕੀ ਜਾਂਦਾ, ਮਾਤਾ ਨੂੰ ਭਲਾ ਦੱਸਦਾ ਸੱਚ ਕਿ ਸੱਚ ਦੱਸਦਾ ਵੀ ਆ।
ਏਦਾਂ ਤਾਂ ਤੁਸੀਂ ਲੰਮੀ ਸ਼ੋਅ ਛੱਡਣੀ ਆ, ਲੰਮੀ ਸ਼ੋਅ ਛੱਡਣੀ ਗੱਲ, ਇਹ ਤੇ ਗੱਲ ਮੁੱਕਣੀ ਨਹੀਂ ਏਦਾਂ ਤੇ ਫਿਰ।
ਤੇ ਕੀ ਮੈਂ ਹੁਣ ਸਿਰ ਪਾੜਦਾ ਉਹਦਾ?
ਤੇ ਪਾੜ ਦੇ, ਮੈਂ ਤੇ ਕਹਿਣ ਡਈ ਕਿ ਉਹਨੂੰ ਭਾਲ ਦੇ
ਤੇ ਜਦੋਂ ਮਾਤਾ ਜੀਂਦੀ ਜਾਗਦੀ ਉਹਨੂੰ ਕਹਿੰਦੀ ਕਿਉਂ ਨਹੀਂ ਤੂੰ? ਪੁੱਛਦੀ ਕਿਉਂ ਨਹੀਂ ਗੀ?
ਮੇਰੇ।
ਮੇਰੇ ਨਾਲ ਸਿਰ ਖਪਾਈ ਜਾਨੀ ਇੱਥੇ।
ਤੇ ਤੁਸੀਂ ਮੈਨੂੰ ਮੇਰੀ ਜਾਨ ਖਾਈ ਜਾਂਦੇ, ਤੁਹਾਡੀ ਮਾਂ ਵਾ, ਤੁਸੀਂ ਸਿੱਧਾ ਜਾ ਕੇ ਕਹਿ ਦੋ। ਹਾਂ
ਚੱਲ ਬਹਿ ਜਾ, ਮੈਂ ਆਪੇ ਕਹਿ ਦੂੰਗਾ ਫਿਰ, ਬਹਿ ਜਾ ਰਮਾਨ ਨਾਲ। ਤੂੰ ਕਹਿਣਾ ਵਾ ਤੂੰ ਭਲਾ ਕੁੰਦੀ ਨਹੀਂ ਉਹਨਾਂ।
ਜਾਓ ਕਹਿ ਦੋ ਫਿਰ ਕੇ ਪੁੱਛ ਲਓ ਜਾ ਕੇ। ਮੇਰੇ ਕੋਲ ਨਹੀਂ ਸਿਰ ਖਪਾਈਆਂ ਹੁੰਦੀਆਂ ਜੀ ਜੀ ਦੇ ਨਾਲ, ਕਦੀ ਮੈਂ ਕਿਸੇ ਨਾਲ ਗੱਲ ਕਰਾਂ ਤੇ ਕਦੀ ਮੈਂ ਕਿਸੇ ਨਾਲ ਕਰਾਂ, ਤੇ ਦੂਣੀਆਂ ਮੈਂ ਝੋਲੀ 'ਚ ਪਵਾ ਲੈਣੀ ਸੁਣ ਸੁਣ ਕੇ ਗਾੜੀਆਂ।
ਜਿੱਦਾਂ ਚੱਲਦਾ ਫਿਰ ਚੱਲਣ ਦੇ, ਹਾਂ ਕਰ ਲਾਂਗੇ।
ਜਾਓ ਫਿਰ ਤੁਸੀਂ ਕਰ ਲਓ ਗੱਲ ਮਾਤਾ ਨਾਲ।
ਕਿੱਥੋਂ ਆਇਆ ਵਾਂ?
ਮੈਂ ਕੱਪੜੇ ਲੈ ਕੇ ਆਇਆ।
ਕੋਈ ਪ੍ਰੋਗਰਾਮ ਆ?
ਆਹੋ, ਪ੍ਰੋਗਰਾਮ ਜੋ ਬਾਹਰ ਅੰਦਰ ਜਾਣਾ ਪੈਂਦਾ ਵੇ, ਸੂਟ ਵੀ ਚਾਹੀਦੇ, ਨਵੇਂ ਚਾਹੀਦੇ।
ਤੇ ਨਿਆਣਿਆਂ ਦੇ ਵੀ ਲੈ ਆਵਾਂ ਕਿ ਆਪਣੇ ਹੀ ਲੈ ਆਵਾਂ?
ਨਹੀਂ, ਆਪਣੇ ਹੀ ਆ।
ਮੈਂ ਕਿਹਾ ਗੋਪੀ ਦਾ ਵੀ ਲੈ ਆਉਣਾ ਤੇ ਨਿਆਣਿਆਂ ਦਾ ਵੀ ਲੈ ਆਉਣਾ।
ਇਹ ਕੋ ਬਥੇਰੇ ਹੈਗੇ ਆ।
ਲਿਆ ਹਾਂ ਵਿਖਾਲ।
ਮੈਨੂੰ ਕਿੱਥੇ ਲਿਆ ਕੇ ਦੇਣਾ ਨਾ, ਆਪਦੇ ਹੀ ਲਿਆਉਂਦੇ ਆ।
ਹੂੰ।
ਮੇਰੀ ਗੱਲ ਸੁਣ ਲਓ ਇੱਕ ਮਿੰਟ। ਹੁਣ ਨਾ ਬੀਬੀ ਵਿਚਾਰੀ ਦਾ ਕੋਈ ਕਸੂਰ ਨਹੀਂਗਾ, ਉਹਨੇ ਕੀ ਆਖਣਾ ਵਾ, ਤੁਸੀਂ ਉਹਨੂੰ ਪੁੱਬ ਲੈ ਕੇ ਨਾ ਪੈ ਜਿਓ, ਉਹਦੇ ਨਾਲ ਹਿਸਾਬ ਨਾਲ ਗੱਲ ਕਰਿਓ।
ਤੇ ਸਿਆਣੇ ਹੱਥੀ ਤੂੰ ਹੀ ਗੱਲ ਕਰ ਲਾ, ਮੈਂ ਤਾਈਓ ਤੈਨੂੰ ਆਖਿਆ ਵੀ ਤੂੰ ਕਰ ਲਾ ਫਿਰ।
ਤੇ ਕੋਈ ਨਹੀਂ, ਆਪਾਂ ਦੋਵੇਂ ਚੱਲੇ ਆ ਨਾ, ਦੋਵੇਂ ਜਾਣੇ ਗੱਲ ਕਰ ਲਾਂਗੇ। ਮੈਂ ਸਿਰਫ ਇੰਨਾ ਕਿਹਾ ਵੀ ਉਹਨੂੰ ਵਿਚਾਰੀ ਨੂੰ ਪਰੇਸ਼ਾਨ ਨਾ ਕਰਿਓ ਮਾਤਾ ਨੂੰ।
ਚੰਗਾ ਨਹੀਂ ਕਰਦਾ, ਨਹੀਂ ਕਰਦਾ, ਮੈਂ ਹੀ ਪਰੇਸ਼ਾਨੀਆਂ ਲੱਲੀ ਨਾ, ਮੈਂ ਹੀ ਟੈਨਸ਼ਨਾਂ ਲੱਲੀ ਨਾ।
ਤੇਰੇ ਤਾਂ ਸੋਹਣੇ ਆ।
ਆਹੋ, ਰੈਡੀਮੇਡ ਲੈ ਆਂਦੇ ਨਾ।
ਆਹੋ ਸੋਹਣੇ ਆ, ਰੈਡੀਮੇਡ ਚੰਗੇ ਆ ਸਵਾਉਣ ਨੂੰ।
ਮੈਨੂੰ ਵੀ ਵਿਖਾਇਓ।
ਲੈ ਵੇਖ ਲਾ, ਤੇ ਨਿਆਣਿਆਂ ਦੇ ਨਹੀਂ ਲਿਆ?
ਲਿਆ ਦਾਂਗੇ ਇਹਨਾਂ ਦੇ ਨਾਲ ਨਾਲ ਗਰੋਰਾਂ ਦੇ ਤੇ ਸਾਹਿਬ ਲਿਆਵਾਂਗੇ, ਸਮਰੀਤ ਉਹਨਾਂ ਦੇ ਲਿਆਵਾਂਗੇ ਕਿਸੇ ਦਿਨ ਜਾ ਕੇ, ਨਾਲ ਚੱਲ ਜਾਣਗੀਆਂ ਨਾ ਇਹ।
ਹਾਂ
ਆਹ। ਹੋਰ ਸਿਹਤ ਠੀਕ ਆ?
ਠੀਕ ਆ, ਸਿਹਤਾਂ ਹੁਣ ਏਦਾਂ ਹੀ ਆ ਫਿਰ।
ਆ ਵੀਰਾ।
ਠੀਕ ਆ, ਬੀਬੀ ਬੈਠੀ ਆ।
ਆਹੋ ਆ ਜਾ,
ਬਹਿ ਜਾ, ਬਹਿ ਜਾ ਭਾਬੀ, ਬਹਿ ਜਾ।
ਆਹ ਗੁਰਪ੍ਰੀਤ ਕੀ ਲੈ ਕੇ ਗਈ ਇੱਧਰ ਨੂੰ?
ਕੌਣ
ਗੁਰਪ੍ਰੀਤ ਕੋਲ ਲੈ ਗਈ ਇੱਧਰ ਨੂੰ?
ਕੋ ਹੋਊ ਗਿਆ ਖੜਿਆ ਕੋ ਕਿ ਤੂੰ ਹੁਣ ਦੱਸ ਨਿੰਦੇ ਲੈਣੇ ਆ ਵੀ ਕੋਹ ਆਪਣੇ ਘਰ ਕੋ ਖਤਮ ਨਹੀਂ ਸਕਦੇ।
ਬਹਿ ਜਾ,
ਉਹ ਮੈਂ ਕੱਪੜੇ ਬਣਾ ਕੇ ਲਿਆਂਦੇ ਸੀ, ਉਹ ਹੀ ਉਹ।
ਅੱਛਾ ਪਤਾ ਸਹੀ ਕਿਹੜਾ ਵੀ ਪਿੱਟੇ ਜਾਣਾ ਤੇਰੇ ਲੀੜਿਆਂ ਨੂੰ ਜੇ ਅਸੀਂ ਵੇਖ ਲੈਂਦੇ ਤੇ।
ਹੂੰ। ਇਹ ਉਹ ਤਾਂ ਉਧਰ ਲੈ ਕੇ ਉੜੀ, ਉਹ ਤਾਂ ਮੈਂ ਕਿਹੜਾ ਚੋਰੀ ਲਿਆਂਦੇ ਆ।
ਬਹਿ ਜਾ।
ਵੇਖ ਲਾ ਬੀਬੀ,
ਚੋਰੀਆਂ ਤੇ ਕਮਾਉਣ ਡਿਆ ਤੂੰ
ਕਿਹੜੀਆਂ ਚੋਰੀਆਂ?
ਤਾਂ ਹੋ ਕੇ ਬਹਿ।
ਹੈ।
ਕਿਹੜੀਆਂ ਚੋਰੀਆਂ?
ਮਾਤਾ ਵੇਖ ਲੈ ਹੁਣ, ਆਰਟੀ ਕੋ ਮੈਂ ਖਾਦ ਲੈਣ ਗਿਆ ਤੇ 15,000 ਰੁਪਇਆ ਲੈ ਆਇਆ। ਉਹਨੇ ਮੈਨੂੰ ਦੱਸਿਆ ਵੀ 15,000 ਲੈ ਗਿਆ। ਮੈਂ ਕਿਹਾ ਸਾਡਾ ਮੁੰਡਾ ਨਹੀਂ ਇਦਾਂ ਦਾ।
ਹੱਥ ਲਿਆਂਦਾ ਮੈਂ ਕਿਹੜਾ ਮੁੱਕਰਦਾ ਵਾਂ?
ਤੇ ਤੂੰ ਦੱਸਿਆ ਇਹਨੇ?
ਤੇਰਾ ਪੁੱਤ ਫਰਜ਼ ਹੀ ਦੱਸਣ ਦਾ ਘਰ ਆਣ ਕੇ।
ਦੱਸਣ ਨੂੰ ਦੱਸ, ਮੈਨੂੰ ਲੋੜ ਹੀ ਪੈਸੇ ਤੇ ਮੈਂ ਲੈਣ ਦੇ ਉੱਥੋਂ। 10 ਤੇ 10 ਹੀ ਦੇਣੇ ਸੀ ਮੈਂ।
ਤੇ ਮੈਨੂੰ ਦੱਸਦਾ। ਤੇ ਦੱਸਿਆ ਨਹੀਂ?
ਉਹਦੀ ਤੇ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ ਨਾ ਉੱਥੇ ਆੜ੍ਹਤੀਏ ਦੇ ਸਾਹਮਣੇ।
ਮੈਂ ਉਹਨੂੰ ਉੱਥੇ ਜਿਰੀ ਜਾਂਦਾ ਆੜਤੀ ਨਾਲ ਵੀ ਸਾਡਾ ਬੰਦਾ ਨਹੀਂ ਇਦਾਂ ਦਾ, ਸਾਡਾ ਬੰਦਾ ਨਹੀਂ ਇਦਾਂ ਦਾ। ਇਹਨੂੰ ਸਮਝਾ ਲੈ, ਇਦਾਂ ਦੇ ਕੰਮ ਨਾ ਕਰ, ਜੇ ਕੱਲ ਨੂੰ ਪੁੱਠੇ ਰਾਹ ਪੈ ਗਏ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਆ 15 ਜਾਣਾ ਮੈਂ, ਪੁੱਠੇ ਕੰਮ ਪੈ ਜਾਣਾ।
ਇੱਥੋਂ ਸ਼ੁਰੂਆਤ ਹੀ ਹੁੰਦੀ ਆ।
ਸ਼ੁਰੂਆਤ ਹੁੰਦੀ।
ਉਹ ਤਾਂ ਥੋੜੇ ਥੋੜੇ ਤੋਂ ਹੀ ਹੁੰਦਾ ਹੁੰਦਾ, ਮਾੜੀ ਬਹਿਣੀ ਨਾ ਕਿਸੇ ਦੀ ਬਹਿ ਜੀ।
ਮੈਂ ਜਾਣਾ ਸੀ ਕਿਤੇ ਤੇ ਮੈਂ ਕੱਪੜੇ ਬਣਾ ਲਏ ਕੋਈ, ਮੈਂ ਜਾਣਾ ਵਾ ਨਾਲ ਹੁਣ।
ਤੇ ਤੂੰ ਆਣ ਕੇ ਦੱਸ ਦਿੰਦਾ, ਤੂੰ ਇਹਨੂੰ ਨਹੀਂ ਤੇ ਮੈਨੂੰ ਦੱਸ ਦਿੰਦਾ ਵੀ ਮੈਂ ਮਾਤਾ ਲਿਆਂਦੇ।
ਜਦੋਂ ਗਿਆ ਵਾ ਬੀਬੀ ਤੇਰੇ ਕੋਲ ਗੱਲ ਕਰਦਾ, ਮੈਨੂੰ ਤੇ ਇਹਨੇ ਨਹੀਂ ਸੀ ਦੱਸਣਾ। ਤੈਨੂੰ ਕਹਿੰਦਾ ਵੀ ਬੀਬੀ ਮੈਨੂੰ ਪੈਸੇ ਚਾਹੀਦੇ ਆ, ਤੂੰ ਆਪੇ ਮੈਨੂੰ ਸੁਣਾ ਦਿੰਦੀ।
ਤੈਨੂੰ ਕਿਉਂ ਨਹੀਂ ਦੱਸਣਾ? ਤੂੰ ਵੱਡਾ ਭਰਾ ਸੀ, ਤੈਨੂੰ ਵੀ ਦੱਸਣ ਦਾ ਫਰਜ਼ ਸੀ, ਮੈਨੂੰ ਵੀ ਦੱਸ ਜਾਂਦਾ।
ਨਹੀਂ, ਤੁਸੀਂ ਤੇ ਮੋਢੀ ਹੀ ਨਾ, ਤੁਸੀਂ ਮੋਢੀ ਹੀ ਘਰ ਦਾ, ਤੁਹਾਨੂੰ ਦੱਸ ਦਿੰਦਾ। ਹੁਣ ਸਿਆਣੇ ਬਹਿਣ ਦੀ ਚਿੱਟੀ ਦਾੜੀ ਤੇ ਉੱਥੇ ਬੇਇੱਜ਼ਤੀ ਕਰਾਉਂਦਾ ਫਿਰਦਾ ਆੜ੍ਹਤੀਏ ਦੇ ਕੋਲੋਂ।
ਉੱਥੇ ਬੰਦੇ ਹੋਰ ਵੀ ਬੈਠੇ, ਮੈਂ ਉਹਨਾਂ ਨੂੰ ਸੁਬਾਹ ਖਾਈ ਜਾਂਦਾ।
ਤੇ ਲੋਕੀ ਲਿਆਉਂਦੇ ਨਹੀਂ ਆੜ੍ਹਤੀ ਕੋਲ ਪੈਸੇ।
ਤੇ ਲਿਆਉਂਦੇ, ਮੈਂ ਲਿਆਉਣ ਡਿਆ ਵਾ, ਜਦੋਂ ਮੇਰੇ ਕੋਲ ਮੰਗ ਤੂੰ, ਮੈਂ ਤਾਂ
ਤੂੰ ਦੱਸ ਦਿੰਦਾ ਵਾ ਮੈਨੂੰ ਇੰਨੇ ਪੈਸੇ ਵੀਰ ਚਾਹੀਦੇ ਨੇ, ਤੈਨੂੰ ਲਿਆ ਕੇ ਦੇ ਦਿੰਦਾ।
ਤੇ ਜਦੋਂ ਤੇਥੋਂ ਮੰਗਿਆ ਤੂੰ ਹੈ ਨਹੀਂ, ਹੈ ਨਹੀਂ, ਹੈ ਨਹੀਂ ਬਸ।
ਤੈਨੂੰ ਮੈਂ ਕਿੱਦਾਂ ਨਾ ਕੀਤੀ। ਚਲੋ ਘੱਟ ਵੱਧ ਹੁੰਦੇ ਆ ਪੈਸੇ ਕਿਸੇ ਵੇਲੇ, ਘਰਾਂ ਦੇ ਵਿੱਚ ਰਾਜਿਆਂ ਰਾਣਿਆਂ ਕੋ ਮੁੱਕ ਜਾਂਦੇ ਪੈਸੇ। ਪੈਸੇ ਇਹ ਥੋੜੇ ਵੀ ਘਰ ਹੁੰਦੇ ਨਹੀਂਗੇ, ਥੋੜੇ ਬਹੁਤਾ ਚਲੋ ਹੁੰਦਾ, ਤੈਨੂੰ ਮੈਂ ਦਿੰਨਾ ਹੀ ਆ ਜਿੰਨੇ ਕੁ ਹੁੰਦੇ ਆ।
ਨਹੀਂ, ਇਹ ਤੇਰੇ ਚ ਜਿਹਦੇ ਗਲਤੀ ਆ, ਤੂੰ ਦੱਸ ਦੇ, ਮੈਨੂੰ ਦੱਸ ਤੈਨੂੰ।
ਆਹੋ, ਸਾਰੀਆਂ ਗਲਤੀਆਂ ਮੇਰੇ 'ਚ ਹੀ ਆ ਸਾਰੀਆਂ, ਕਿ ਗਲਤ ਮੈਂ ਹੀ ਹੋ ਗਿਆ ਨਾ।
ਨਹੀਂ ਪੁੱਤ, ਤੂੰ ਮੈਨੂੰ ਗੱਲ ਮੇਰੇ ਨਾਲ ਕਰਦਾ ਵੀ ਮੈਨੂੰ ਲੋੜ ਸੀ ਤੇ ਮੈਂ ਉੱਥੋਂ ਮੰਗ ਆਇਆ।
ਮੈਂ ਹੁਣ ਕੱਪੜੇ ਬਣਾਵਾਂ।
ਬੀਬੀ ਮੇਰੀ ਇੱਕੋ ਗੱਲ ਹੀ ਉਹ, ਜੇ ਤੇ ਇਹਨੇ ਇਦਾਂ ਕਰਨੀ ਆ ਤੇ ਤੂੰ ਫਿਰ ਸਾਨੂੰ ਅੱਡ ਕਰ ਦੇ।
ਗੱਲ ਤੇ ਇਹੀ ਅੱਡ ਹੁੰਦੀ ਆ ਬਾਏ
ਹੁਣ ਆ
ਇਹ ਗੱਲ
ਬਹਾਨੇ।
ਮੀਸਣੀ ਜੀ ਲੀੜਿਆਂ ਵਾਲਾ ਲਿਫਾਫਾ ਅੰਦਰ ਰੱਖ ਕੇ ਤੇ ਹੌਲੀ ਜੀ ਬਾਹਰ ਨਿਕਲ ਗਈ ਆ। ਇਹਨੇ ਕਿਉਂ ਨਹੀਂ ਆਪਣੇ ਖਸਮ ਨੂੰ ਪੁੱਛਿਆ ਵੀ ਕਿਉਂ ਲਿਆਂਦੇ ਪੈਸੇ? ਕਿਉਂ ਨਹੀਂ ਪੁੱਛ ਕੇ ਗਿਆ ਭਾਜੀ ਨੂੰ ਤੂੰ?
ਇਹਨੂੰ ਵੀ ਕੀਤਾ, ਉਹਨੂੰ ਵੀ ਦੱਸਿਆ ਇਹਨੇ ਕਿ ਨਹੀਂ ਦੱਸਿਆ?
ਹੁਣ ਤਾਂ ਸੁਣ ਹੀ ਲਿਆ ਨਾ ਸਭ ਕੁਛ ਉਹਨੇ, ਹੁਣ ਬੋਲੀ ਤੇ ਨਹੀਂ ਕੰਨਾਂ ਤੋਂ, ਹੁਣ ਤਾਂ ਸਭ ਕੁਝ ਸੁਣ ਕੇ ਗਈ ਆ।
ਮੈਂ ਜੋ ਲਿਆਉਣਾ ਨਾ, ਖਾਦ ਲਿਆਵਾਂ, ਪੈਸੇ ਲਿਆਵਾਂ, ਦਵਾਈ ਲਿਆਵਾਂ, ਮੈਂ ਕੱਲਾ ਕੱਲਾ ਰਜਿਸਟਰ ਤੇ ਲਿਖਦਾ ਵਾਂ ਕਿ ਵੱਧ ਘੱਟ ਨਾ ਹੋ ਜੇ।
ਇਹ ਤਾਂ ਗੱਲ ਠੀਕ ਆ, ਸਿਆਣੇ ਬੰਦੇ ਦੇ ਹੁੰਦਾ।
ਹੁਣ ਜਦੋਂ ਫਸਲ ਲੈ ਕੇ ਜਾਵਾਂਗੇ ਆ 15,000 ਰਲਣਾ ਨਹੀਂ ਜੇ ਉਹ ਨਾ ਦੱਸਦਾ ਤੇ।
ਹੁਣ ਪਾਪਾ ਜੀ ਹੁੰਦੇ ਨਾ ਸਿਰ ਤੇ, ਤੇ ਸਾਨੂੰ ਕੋਈ ਫਿਕਰ ਨਹੀਂ, ਜਿੰਨੇ ਮਰਜ਼ੀ ਪੈਸੇ ਲਿਆਉਂਦੇ ਤੇ ਅਸੀਂ ਮੰਗਦੇ। ਹੁਣ ਸਾਨੂੰ ਪਤਾ ਵੀ ਇਹਨੇ ਕੱਲ ਨੂੰ ਸਾਡੇ ਕੋਲ ਹਿਸਾਬ ਮੰਗਿਆ ਤੇ ਅਸੀਂ ਕਿੱਥੋਂ ਲੇਖਾ ਦੇਣਾ ਵਾ। ਅਸੀਂ ਕੱਲਾ ਕੱਲਾ ਲਿਖਦੇ ਆ।
ਇਹ ਤਾਂ ਪਤਾ ਨਹੀਂ ਮੇਰੀ ਨਿੱਕੀ ਜਿਹੀ ਗੱਲ ਕਿੱਦਾਂ ਦੋਵੇਂ ਨਾਲ ਟਲ ਤੇ ਚੜਾਉਂਦੇ ਆ ਇਹ।
ਲੈ ਦੱਸ ਬੀਬੀ, ਅੱਜ 15,000 ਲਿਆਇਆ ਵਾ, ਅੱਗੇ ਵੀ ਕੀਤਾ ਹੁਣ ਮੈਨੂੰ ਕਿ ਪਹਿਲਾਂ ਜਦੋਂ ਪਹਿਲਾਂ ਫਸਲਾਂ ਆਉਂਦੀਆਂ ਰਹੀਆਂ, ਅਸੀਂ ਤੇ ਕਿਤੇ ਇਸ ਗੱਲ ਦਾ ਸਾਨੂੰ ਪਤਾ ਨਹੀਂ ਸੀਗਾ ਕੀ ਕੁਛ ਇਹ ਕਰਦਾ ਰਿਹਾ ਵਾ ਅੱਗੇ।
ਉਹਦਾ ਹੀ ਭਾਬੀ ਵੀਰ ਨੂੰ ਤੂੰ ਪਿੱਛੇ ਲਾ ਲਿਆ ਵਾ, ਉਹ ਤੇਰੀ ਬੋਲੀ ਬੋਲਦਾ ਏ।
ਲੈ,
ਪਿੱਛੇ ਨਹੀਂ ਲਾ ਲਿਆ।
ਆ
ਉਹ ਤਾਂ ਰਾਤ ਦਾ ਹੀ ਭਰਿਆ ਪੀਤਾ ਕਿਤੇ ਏਡਾ ਔਖਾ ਹੀ।
ਤੈਨੂੰ ਮੈਂ ਖਾਦ ਆਖਿਆ, ਕੱਲ ਦਾ ਖਾਦ ਹੀ ਨਹੀਂ ਲੈਣ ਗਿਆ ਇਹ।
ਤਾਂ ਅੱਗੇ ਖਾਦ ਮੈਂ ਲਿਆਉਣਾ ਵਾ।
ਮਾਸਟਰ ਬਣ ਕੇ ਆਪ ਮੋਟਰਸਾਈਕਲ ਤੇ ਚੜ੍ਹ ਕੇ ਅੰਦਰ ਤੁਰਿਆ ਫਿਰਦਾ, ਮੈਂ ਬੰਨਿਆ ਤੇ ਮਿੱਧਦਾ ਫਿਰਦਾ ਰਾਤ ਸੱਪਾਂ ਦੀਆਂ ਸਿਰੀਆਂ ਮੈਂ ਮਿੱਧਦਾ।
ਮੇਰਾ
ਨਹੀਂ, ਉਹਨੂੰ ਸੱਟ ਪੇੜ ਲੱਗ ਜੇ ਤੇ ਉਹਦੇ ਬਣ ਜਾਣਗੇ ਚੂਲੇ। ਹੁਣ ਇਹ ਤੇ ਕੰਮ ਕਰਨ ਦੀ ਇਹਦੀ ਸਗੋਂ ਮੌਕਾ ਵਾ, ਇਹ ਸਗੋਂ ਉਹਦੇ ਨੂੰ ਨਾਲ ਲਵੇ ਤੇ ਦੋਵੇਂ ਕੰਮ ਕਰਨ ਚਾਚਾ ਭਤੀਆ, ਤੇ ਇਹਨੂੰ ਆਖਣ ਤੂੰ ਵੀਰ ਬਹੁ ਮੰਜੀ ਤੇ।
ਤੇ ਮੈਂ ਕਰਦਾ ਨਹੀਂ ਆ।
ਉਹ ਖੜਾ ਜਾਏ ਨੇ ਨਹੀਂ ਪੈਰਾਂ ਤੇ ਪਾਣੀ ਪੈਣ ਦੇਣਾ।
ਹਾਂ, ਆਪੇ ਕਰਨਾ ਨਹੀਂ ਉਹ ਕੰਮ ਸਾਰੇ ਮੈਂ ਹੀ ਕਰਦਾ, ਸਾਰੇ ਇਹ ਤੇ ਨਹੀਂ ਕਰਦਾ।
ਮਾਤਾ ਕਰ ਲਈ ਫੈਸਲਾ, ਜੋ ਕਰਨਾ ਉਹ ਕਰ ਲਈ।
ਮਾਤਾ ਨੇ ਫੈਸਲਾ ਕੀ ਕਰਨਾ ਵਾ, ਤੁਸੀਂ ਭਰਾਵਾਂ ਭਰਾਵਾਂ ਨੇ ਕਰਨਾ, ਮਾਤਾ ਕੀ ਕਰੇ ਤੁਹਾਨੂੰ।
ਫੈਸਲਾ ਕਰ ਲਈ, ਇਹ ਬਹੁਤ ਫੈਸਲਾ ਕਰ ਲਈ ਇਹਨਾਂ ਨੇ ਪਤਾ ਨਹੀਂ।
ਜਦੋਂ ਕੋਈ ਚੀਜ਼ ਲਿਆਈ ਦੀ ਹੈ, ਲੜਾਈ ਪਾ ਦੇ ਨਾ ਬੰਦੇ ਨੂੰ ਪਾਉਣ ਦਿੰਦੇ ਨਾ ਹੋਰ ਨਾ ਗੱਲ।
ਲੈ ਦੱਸ ਬੀਬੀ, 15,000 ਰੁਪਈਆ ਨਾ ਹੋਇਆ ਤੇ ਖੇਡ ਹੋਈ। 5000 ਦਾ ਹੀ ਸੌਦਾ ਲੈ ਗਏ ਤੇ ਸਾਰਾ ਮਹੀਨਾ ਸਾਡਾ ਮੁੱਕਦਾ ਨਹੀਂ। 1000 ਦਾ ਹੀ ਸਿਲੰਡਰ ਭਰਾ ਲਈਦਾ, ਲੀੜਾ ਲੱਤਾ ਲਿਆਉਂਦੇ, ਜੋ ਮਰਜ਼ੀ ਲਿਆਉਂਦੇ, ਸਾਰਾ ਟੱਬਰ ਢੱਕਿਆ ਜਾਣਾ ਸੀ ਸਾਡਾ। ਇਹ ਇਕੱਲਾ ਹੀ 15,000 ਰੁਪਈਆ ਲੈ ਕੇ ਬਹਿ ਗਿਆ ਵਾ। ਇਹਨੂੰ ਆਪੇ ਸਿਆਣਾ ਕਹੂਗਾ ਕੋਈ ਹੁਣ? ਇਹਨੂੰ ਕਿੰਨੇ ਸਿਆਣਾ ਕਹਿਣਾ ਵਾ?
ਮੈਂ ਤੇ ਆਪ ਆਖਣ ਡਈ ਆ ਵੀ ਤੇਰਾ ਫਰਜ਼ ਸੀ, ਜਿਹਦੇ ਚ ਗਲਤੀ ਆ ਮੈਂ ਤਾਂ ਉਹਦੇ ਚ ਹੀ ਗਲਤੀ ਕੱਢਣੀ ਆ।
ਇਹਨੂੰ ਚੰਗੀ ਤਰ੍ਹਾਂ ਪੁੱਛ ਲੈ ਆਪਣੇ ਨੂੰਹ ਪੁੱਤ ਨੂੰ ਨਿੱਕੇ ਨੂੰ ਬਾਲ ਕੇ, ਫੇਰ ਨਾ ਆਖੀ ਵੱਡਿਆਂ ਦਾ ਕਸੂਰ ਆ ਤੇ ਵੱਡੀ ਜਿਆਦੀਆਂ ਗੱਲਾਂ ਕਰਦੀ। ਗੱਲਾਂ ਕਰਨ ਦਾ ਮੌਕਾ ਇਹ ਆਪੇ ਦਿੰਦੇ ਹੀ ਸਾਨੂੰ। ਉਹ ਉੱਥੇ ਹਵੇਲੀ 'ਚ ਬੈਠਾ ਚੁੱਪ ਕਰਕੇ ਤੇ ਮੈਂ ਕਿਹਾ ਤੂੰ ਬੜਾ ਗੁੰਮਸੁੰਮ। ਉਹ ਆਂਦਾ ਮੈਂ ਤਾਂ ਰਾਤ ਦਾ ਭਰਿਆ ਪੀਤਾ, ਮੈਂ ਸੁਣ ਕੇ ਮੈਂ ਕਿਹਾ ਦੱਸਣਾ ਨਹੀਂਗਾ, ਪਰ ਆਂਦਾ ਮੈਥੋਂ ਰਿਹਾ ਨਹੀਂ ਗਿਆ।
ਚਲੋ ਏਦਾਂ ਕਰਦੇ ਆ ਤਾਂ ਤੁਸੀਂ ਵੀ ਲਿਆਣ ਕੇ ਆਪਣਾ ਵਰਤ ਲਓ, ਮੈਂ ਹੁਣ ਕੀ ਆਖਣਾ।
ਬੀਬੀ ਏਦਾਂ ਤੇ ਜਾੜਾ ਵਾ ਤੇ ਕਰਜ਼ਾ ਕਿੱਦਾਂ ਲੱਥਣਾ ਵਾ? ਇੱਕ ਬੰਨੇ
ਹੈ ਤੇ ਜਾੜਾ ਜਿਹੜਾ ਇੰਨਾ ਲਿਮਟਾਂ ਬਣੀਆਂ ਤੇ ਉਹ ਕੀਤੀਆਂ, ਉਹ ਕਿੱਥੋਂ ਲੱਥਣੀਆਂ?
ਉਹ ਕਿੱਥੋਂ ਲੱਥਣੀਆਂ? ਜੇ ਅਸੀਂ ਲਿਆ ਲਿਆ ਖਾਈ ਗਏ, ਉਧਰੋਂ ਇਹ ਲਿਆ ਲਿਆ ਖਾਈ ਗਿਆ, ਉਥੋਂ ਲਿਆਉਣਾ ਕੀ ਮੁੜ ਕੇ ਝੋਨੇ ਦਾ 6 ਮਹੀਨੇ ਤੇ ਕਰਜ਼ਾ ਕਿੱਥੋਂ ਲਾਉਣਾ ਵਾ? ਉਹ ਤੇ ਵਿਆਜ ਹੀ ਨਹੀਂ ਮੁੱਕਣਾ, ਅਗਲੇ ਪਹਿਲਾਂ ਵਿਆਜ ਕੱਟ ਲੈਂਦੇ ਆ ਤੇ ਉਸੇ ਵੇਲੇ ਪੈਸੇ ਫੇਰ ਘਟਾ ਕੇ ਸਾਡੇ ਖਾਤਿਆਂ 'ਚ ਪਾ ਦਿੰਦੇ ਆ।
ਘਟਦੇ ਆ।
ਆੜ੍ਹਤੀਏ ਦੇ ਰੂੜੀ ਦੇ ਕੱਟ ਲੈਣੇ, ਸਾਡੇ ਹੱਥਾਂ ਦੇ ਲਿਆਂਦੇ ਕੱਟ ਲੈਣੇ, ਜਿਹੜੇ ਹੱਥੀਂ ਲਿਆਂਦੇ ਉਹਨਾਂ ਦਾ ਵਿਆਜ ਪਾ ਲੈਣਾ ਸਾਨੂੰ। ਸਾਨੂੰ ਤੇ ਵਿਆਜ ਨੇ ਖਾ ਲੈਣਾ ਵਾ। ਸਾਡੇ ਸਿਰ ਤੇ ਤੇ ਕਰਜ਼ੇ ਦੇ ਕਰਜ਼ੇ ਦੀਆਂ ਪੰਡਾਂ ਵੱਜ ਗਈਆਂ ਵਾ।
ਕਰਜ਼ਾ ਤੇ ਬਹੁਤ ਵਾ, ਹੁਣ ਕਰਜ਼ਾ ਚੁੱਕ ਕੇ ਹੀ ਇਹ ਕੰਮ ਹੋਏ ਫਸਲਾਂ ਦੇ ਸਿਰੋਂ ਕਿੱਥੇ ਹੁੰਦੇ ਆ।
ਪਰ ਸਾਨੂੰ ਤੇ ਇਹ ਵੇਲੇ ਨੂੰ ਪਛਤਾਉਨੇ ਆਪਾਂ। ਜੇ ਸਾਨੂੰ ਪਤਾ ਹੁੰਦਾ ਤੇ ਅਸੀਂ ਆਹ ਘਰ ਹੀ ਨਹੀਂ ਬਣਾਉਣੇ। ਸਾਨੂੰ ਤੇ ਫਿਰ ਕੱਖਾਂ ਦੀ ਕੁੱਲੀ ਚੰਗੀ ਸੀ ਏਦਾਂ ਬੀਬੀ। ਇਹਨਾਂ ਦਾ ਕਰ ਲੈਣੇ ਆ ਜਿਹੜਾ ਕਰਨਾ ਹੀ ਉਹਨੇ ਤੇ ਸਾਨੂੰ ਨਹੀਂ ਉਹ ਪਤਾ। ਨਹੀਂ ਤੇ ਸਾਨੂੰ ਬੇਸ਼ੱਕ ਜੇ ਨਹੀਂ ਨਾ ਉਹ ਵੀ ਕਰ ਦੇਣਾ, ਨਹੀਂ ਇਹ 'ਚ ਰਹਿਣ ਦੇਣਾ। ਸਾਨੂੰ ਬੇਸ਼ੱਕ ਆਖੋ ਵੀ ਚਲ ਜਾਓ, ਅਸੀਂ ਜਿੱਥੇ ਮਰਜ਼ੀ ਰਹੀਏ ਜਾ ਕੇ। ਤੇ ਸਾਰਾ ਕਰਜ਼ਾ ਲਾਊਗਾ ਨਾ, ਤੇ ਸਾਰਾ ਕਰਜ਼ਾ ਜਦੋਂ ਲਾਊਗਾ ਨਾਲੇ ਨੂੰ ਪਤਾ ਲੱਗ ਜਾਊਗਾ।
ਰਹਿਣਾ ਕਿੱਥੇ, ਘਰੇ ਹੀ ਰਹਿਣਾ ਵਾ। ਗਲਤੀ ਤਾਂ ਉਸ ਤਰ੍ਹਾਂ ਇਹਨੇ ਜੋਧੇ ਨੇ ਵੀ ਕੀਤੀ ਆ, ਨਹੀਂ ਚਾਹੀਦਾ ਇਹਨੂੰ ਇੰਨਾ ਇਹ ਕਰਨਾ ਕੰਮ। ਹੁਣ ਮੈਂ ਉਹਨਾਂ ਨੂੰ ਆਖਾਂ ਕਿ ਇਹਨੂੰ ਨਿੱਕੇ ਨੂੰ ਆਖਾਂ, ਜਿਹਦੀ ਮੈਂ ਗੱਲ ਕੀਤੀ ਮੈਂ ਬੁਰੀ ਬਣ ਗਈ। ਇਹਨਾਂ ਨੇ ਆਖਣਾ ਇਹਦੀ ਮਾਂ ਦੀ ਸਹਿ ਵਾ। ਤੇ ਕੀ ਕਰਾਂ ਹੁਣ ਮੈਂ? ਚਾਹੀਦਾ ਨਹੀਂ ਇਸ ਤਰ੍ਹਾਂ ਹੁਣ ਇਹਨਾਂ ਨੂੰ। ਤੇ ਫਿਰ ਉਹਨਾਂ ਅੱਡ ਹੀ ਹੋਣਾ, ਹੋਰ ਉਹਨਾਂ ਹੁਣ ਕੀ ਆਖਣਾ ਵੱਡੇ ਨੇ, ਮੈਂ ਵੱਡੇ ਨੂੰ ਵੀ ਕੀ ਆਖਾਂ ਤੇ ਨਿੱਕੇ ਨੂੰ ਵੀ ਕੀ ਆਖਾਂ।
ਉੱਦਾਂ ਨਾ ਮੈਨੂੰ ਤਾਂ ਟੈਨਸ਼ਨ ਹੀ ਪਈ ਆ ਵੀ 15-15 ਹਜ਼ਾਰ ਰੁਪਈਆ ਲਿਆ ਕੇ ਤੇ ਕਿੱਦਾਂ ਸਰਨਾ ਵਾ। ਨਾ ਕਿਸੇ ਨੂੰ ਦੱਸਿਆ ਨਾ ਹੋਰ, ਕੀ ਕੀਤਾ ਇਹਨੇ 15,000 ਰੁਪਈਏ ਦਾ? ਕਰਜ਼ਾ ਤੇ ਅੱਗੇ ਨਹੀਂ ਲੱਥਣ ਦਿਆ।
ਇੱਥੇ ਤਾਂ ਕੋਈ ਕੰਮ ਨਹੀਂ ਹੈਗਾ ਜਿੱਥੇ ਆਣ ਕੇ ਖਲੋ ਗਈ ਆ ਹੁਣ ਤੂੰ।
ਤੇ ਮੈਂ ਉੱਥੇ ਕੀ ਕਰਨਾ ਸੀਗਾ?
ਅੱਛਾ, ਤੂੰ ਨਹੀਂ ਉੱਥੇ ਕਰਨਾ, ਅਸੀਂ ਇੰਨਾ ਸਿਰ ਖਪਾਉਣ ਦੇ, ਤੇਰੀ ਸਿਹਤ ਤੇ ਕੋਈ ਅਸਰ ਨਹੀਂ। ਤੂੰ ਤੇ ਹੈ ਹੀ ਮੀਸਣੀ ਆ, ਵਿੱਚੇ ਵਿੱਚ ਤੂੰ ਪਿੜੀਆਂ ਵੜਦੀ ਆ, ਉੱਤੋਂ ਉੱਤੋਂ ਤੂੰ ਬਾਹਰ ਗੋਹੋਂ ਤੋਂ ਮਿੱਟੀ ਝਾੜ ਕੇ ਤੇ ਤੂੰ ਆ ਗਈ ਆ। ਨਾਲੇ ਤੂੰ ਲੀੜੇ ਲਿਆ ਲਿਆ ਕੇ ਅੰਦਰ ਵਾੜ ਲਏ ਆ, ਨਾਲੇ ਤੂੰ ਮਗਰੇ ਮਜੇ ਨਾਲ ਇੱਥੇ ਆਣ ਕੇ ਖਲੋ ਗਈ ਆ।
ਵੀ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਣਾ।
ਤੇ ਮੈਂ ਉੱਥੇ ਵੱਡਿਆਂ ਦੇ ਵਿੱਚ ਬੋਲਦੀ ਵਾਵਾ ਲੱਗਦੀ ਸੀ ਫਿਰ? ਆਹੋ।
ਹਾਂ, ਵਾਵਾ ਨਹੀਂ ਨਾ ਲੱਗਦੀ ਤੇ ਲੀੜੇ ਸਾਰਿਆਂ ਨੂੰ ਚਾਹੀਦੇ ਹੁੰਦੇ ਆ, ਪਰ ਅਸੀਂ ਇਹੋ ਕਹਿੰਦੇ ਆ ਵੀ ਕੋਈ ਨਹੀਂ, ਸਾਡੀ ਵਾਹੀ ਜੋਤੀ ਆ, ਸਾਡੇ ਸਿਰ ਤੇ ਕਰਜ਼ਾ ਵਾ, ਲੀੜੇ ਤੇ ਪਾ ਕੇ ਸਰ ਨਹੀਂ ਡਿਆ ਵਾ, ਤੇ ਤੁਹਾਡੇ ਤੇ ਕਿਤੇ ਮਾਰ ਸੈਲਾਂ ਸੂਫੀਆਂ ਨਹੀਂ ਪੂਰੀਆਂ ਹੁੰਦੀਆਂ।
ਤੇ ਮੈਂ ਥੋੜੀ ਕਿਹਾ ਸੀਗਾ ਵੀ ਉੱਥੋਂ ਪੈਸੇ ਲੈ ਆਓ 15,000 ਰੁਪਈਆ।
ਤੇ ਫਿਰ
ਆਪੇ ਲੈ ਕੇ ਆਏ, ਉਹਨੂੰ ਲੋੜ ਹੋਗੀ ਤੇ ਲੈ ਆਂਦਾ ਹੀ।
ਲੋੜ ਹੁੰਦੀ ਤੇ ਘਰ ਬੁੱਢੜੀ ਬੈਠੀ, ਮਾਤਾ ਬੈਠੀ ਬੀਬੀ, ਉਹਨੂੰ ਤਾਂ ਕਹਿੰਦਾ, ਉਹਨੂੰ ਪੁੱਛਦਾ, ਉਹ ਲਿਆ ਕੇ ਦਿੰਦੀ ਨਾ ਲਿਆ ਕੇ ਦਿੰਦੀ, ਸਾਨੂੰ ਕਹਿੰਦੀ, ਅਸੀਂ ਆਪੇ ਕਹਿੰਦੇ ਵੀ ਜਾ ਜਾ ਕੇ ਉੱਥੋਂ ਲੈ ਆ। ਉਹਦੀ ਤੇ ਚਿੱਟੀ ਦਾੜੀ ਦੀ ਬੇਇੱਜ਼ਤੀ ਕਰਾ ਕੇ ਰਾਤੀ ਨਾ ਉੱਥੇ ਇਹਨੇ।
ਤੇ ਤੁਸੀਂ ਮੇਰੇ ਨਾਲ ਕਾਹਤੋਂ ਲੜਨ ਦੇ? ਉਹਨੂੰ ਕਹਿ ਹੀ ਦਿੱਤਾ ਨਾ।
ਕਹਿ ਤੇ ਦਿੱਤਾ ਪਰ ਜਦੋਂ ਅਸੀਂ ਇੰਨਾ ਰੌਲਾ ਪਾਇਆ, ਤੂੰ ਵੀ ਉੱਥੇ ਉਹਨੂੰ ਜੋਦੇ ਨੂੰ ਕਹਿੰਦੀ ਹੋ ਵੀ ਤੂੰ ਕਿਉਂ ਲਿਆਂਦੇ ਪੈਸੇ, ਤੂੰ ਤੇ ਮਜ਼ੇ ਨਾਲ ਖਿਸਕ ਗਈ ਆ।
ਆਪੇ ਅਗਲੇ ਦੱਸ ਕੇ ਲਿਆਊਗਾ ਅੱਗੇ ਤੋਂ। ਮੇਰੀ ਨਹੀਂ ਆਦਤ ਵੱਡਿਆਂ 'ਚ ਬੋਲਣ ਦੀ।
ਤੇਰੀ ਆਦਤ ਨਹੀਂ ਨਾ ਹੈਗੀ ਵੱਡਿਆਂ 'ਚ ਬੋਲਣ ਦੀ, ਤੇ ਪਛਤਾਏਂਗੀ ਫਿਰ ਇਹਨਾਂ ਵੇਲਿਆਂ ਨੂੰ। 15-15 ਹਜ਼ਾਰ ਜਦੋਂ ਲਿਆ ਕੇ ਖਾਦਾ ਨਾ ਤੇ ਪਤਾ ਲੱਗ ਜੂ ਤੈਨੂੰ ਫੇਰ ਕਿੱਥੇ ਖਰਚਦਾ ਤੇ ਕੀ ਕਰਦਾ ਵਾ। ਅਸੀਂ ਤੇ ਇਦਾਂ ਹੁਣ ਹੋਣ ਨਹੀਂ ਦੇਣੀ ਸਾਂਝੇ ਘਰ ਦੇ ਵਿੱਚ ਇਦਾਂ। ਕਰਜ਼ੇ ਸਾਡੇ ਸਿਰ ਤੇ ਪਾ ਦਿਓ, ਆਪ ਐਸ਼ਾਂ ਕਰਿਓ। ਸ਼ਾਬਾਸ਼ ਏ ਤੇਰੇ। ਆ ਚੁੱਕੋ ਚੀਜ਼ਾਂ ਤੇ ਚਲੋ ਉੱਥੇ ਥਾਂ ਥਾਈ, ਅਸੀਂ ਨਹੀਂ ਇੱਥੇ ਰਹਿਣਾ।